ਸਰਵਿਕਲ ਜੀ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਤੇ ਵਿਦਾਇਕ ਹਰਕਸ਼ਰੀ ਨੰਗੁਰ ਸਰ ਅੱਜ ਮਿਤੀ 4 ਅਕਤੂਬਰ ਸ੍ਰੀਅਤੇ ਸਾਡੇ ਤੋਂ ਜੀ ਇੱਕ ਇੰਪੋਰਟੈਂਟ ਅਪਡੇਟ ਹੈ ਕਿ ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮੌਸਮ ਵਿਭਾਗ ਵੱਲੋਂ ਅਗਲੇ ਦੋ ਤਿੰਨ ਦਿਨ ਭਾਰੀ ਬਰਸਾਤ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ ਤੇ ਪਰ ਹਿਮਾਚਲ ਵਿੱਚ ਜਿਹੜੀ ਹੈ ਉਹ ਭਾਰੀ ਬਰਸਾਤ ਹੋ ਰਹੀ ਹੈ ਉਸ ਨੂੰ ਦੇਖਦੇ ਹੋਏ ਐਜ਼ ਅ ਪ੍ਰੀਕਾਸ਼ਨ ਹਾਲਾਂਕਿ ਭਾਖੜਾ ਦਾ ਜਿਹੜਾ ਡੈਮ ਲੈਵਲ ਹੈ ਇਸ ਵਕਤ 1900 1672 ਹੈ ਖੱਤਰੇ ਦੇ ਨਿਸ਼ਾਨ ਤੋਂ 8 ਫੁੱਟ ਜਹਾਜੀ ਆਪਣੇ ਕੋਲ ਜਗ੍ਹਾ ਪਰ ਫਿਰ ਵੀ ਦੇਖਦੇ ਹੋਏ ਪ੍ਰੀਕਾਸ਼ਨ ਅ ਅੱਜ ਦੇ ਬੇ 12:00 ਵਜੇ ਜਿਹੜਾ ਹੈ ਉਹਦੇ ਵਿੱਚੋਂ ਜਿਹੜੇ ਉਸ ਦੇ ਫਲਡ ਗੇਟਸ ਕਹਿੰਦੇ ਨੇ ਜਿਹੜੇ ਮੇਨ ਉਹਦੇ ਸਪਿਲ ਵੇਸ ਹੁੰਦੇ ਨੇ ਉਹਨੂੰ 2 ਫੁੱਟ ਖੋਲਿਆ ਜਾ ਰਿਹਾ ਤੇ 8000 ਕਿਊਸਿਕ ਜਿਹੜਾ ਪਾਣੀ ਅ ਜਿਹੜਾ ਹੈ 60000 ਕਿਊਸਿਕ ਪਾਣੀ ਜਿਹੜਾ ਐਕਸਪ੍ਰੈਸਡ ਹੈ ਜ ਉਹ ਉਸ ਵਕਤ ਚੱਲ ਰਿਹਾ ਅ ਸੜੀਆਂ ਨਹਿਰਾਂ ਦੇ ਵਿੱਚ ਇਸ ਵਕਤ 20000 ਕਿਊਸਿਕ ਜਾ ਰਿਹਾ ਇੱਕ ਤੇ ਵਿੱਚ 11 ਦੂਜੀ ਚ 9 20 ਤੇ ਦਾ ਮਤਲਬ ਬਾਕੀ ਜਿਹੜਾ ਦਰਿਆ ਦੇ ਵਿੱਚ ਸਤਲੁਜ ਡਾਉਨਸਟਰੀਮ ਹੈ ਉਹ 23000 ਕਿਊਸਿਕ ਆਊਗਾ ਤੇ ਫਿਲਹਾਲ ਮੌਜੂਦਾ ਆਲਰੇਡੀ ਸਤਲੁਜ ਦੇ ਵਿੱਚ 16000 ਕਿ ਕਿ ਉਸ ਇੱਕ ਪਾਣੀ ਜਿਹੜਾ ਹੈ ਹੋਰ ਅਸੀਂ ਕੁਲ ਇੱਕ ਦੋ ਦਿਨ ਛੱਡਣ ਦੀ BBMP ਦੇ ਵੱਲੋਂ ਇਹ ਜਿਹੜਾ ਹੈ ਛੱਡਿਆ ਜਾ ਰਿਹਾ ਪਾਣੀ ਮਕਸਦ ਇਹ ਹੈ ਕਿ ਇਹ ਕੰਟਰੋਲਡ ਰਿਲੀਜ਼ ਹੋਣਗੇ ਬਾਅਦ ਵਿੱਚ ਥੋੜੀ-ਵੋੜੀ ਕਰਕੇ ਤੇ ਤਕਰੀਬਨ ਜਿਹੜਾ ਹੈ ਤੁਸੀਂ ਮੰਨ ਲਓ ਅੱਧਾ ਫੁੱਟ ਜਿਹੜਾ ਹੈ ਉਸਕਲੂ ਦਾ ਲੈਵਲ ਵੱਧ ਸਕਦਾ ਕੋਸ਼ਿਸ਼ ਇਹ ਹੈ ਕਿ ਅਗਲੇ 1-2 ਦਿਨ ਜਦੋਂ ਤੱਕ ਇੱਥੇ ਬਰਸਾਤ ਨਹੀਂ ਪੈ ਰਹੀ ਆਪਣੇ ਇਲਾਕੇ ਉਦੋਂ ਤੱਕ ਆਪਾਂ ਪਾਣੀ ਕਰਕੇ ਹੋਰ ਡੈਮ ਖਾਲੀ ਕਰ ਲਈ ਤੇ ਉਸ ਤੋਂ ਬਾਅਦ ਜਦੋਂ ਇੱਥੇ ਬਰਸਾਤ ਪੈਂਦੀ ਹੈ ਤਾਂ ਜਿਹੜਾ ਸਾਡੀ ਸਵਾਹ ਹੈ ਸਰਸਰ ਕਿ ਉਹਦਾ ਪਾਣੀ ਆਊਗਾ ਉਦੋਂ ਇਹ ਪਾਣੀ ਫਿਰ ਬਿਲਕੁਲ ਆਪਾਂ ਡੈਮ ਦਾ ਰੋਕ ਦਾਂਗੇ ਤਾਂ ਕਿ ਕੋਈ ਵੀ ਜਿਹੜਾ ਹੈ ਨੁਕਸਾਨ ਨਾ ਹੋਵੇ ਇਸ ਕਰਕੇ ਇਹ ਕਿਤੇ ਤੇ ਜਾਣਕਾਰੀ ਆਪ ਨੂੰ ਬੇਨਤੀ ਹੈ ਸਭ ਦੇ ਨਾਲ ਸਾਂਝੀ ਕਰ ਦਿਓ ਅੱਜ 12 ਵਜੇ ਮਿਤੀ 4 ਅਕਤੂਬਰ ਨੂੰ ਦੁਪਹਿਰ 2 ਫੁੱਟ ਜਿਹੜੀ ਆਪਣਾ ਇਹਨਾਂ ਡਿਗਟ ਕੋਲ ਰਿਹਾ ਅੰਦਰ ਕੁਐਸ਼ਨ ਤੇ ਜਦੋਂ ਇੱਥੇ ਬਰਸਾਤ ਹੋਊਗੀ ਗੇਟ ਬੰਦ ਕਰਦਾਂਗੇ ਤਾਂ ਕਿ ਉੱਪਰ ਜਿਹੜਾ ਜਿਹੜਾ ਜਦੋਂ ਸਾਡੀਆਂ ਫਲੈਸ਼ ਫਲੱਡਸ ਆਉਂਦੀ ਨੇ ਜਿਹੜੇ ਸਵਾਂ ਦੇ ਵਿੱਚ ਸਰਸਾ ਦੇ ਵਿੱਚ ਚਰਨ ਗੰਗਾ ਦੇ ਵਿੱਚ ਆਇਆ ਫਿਰ ਜਿਹੜੀ ਬਾਕੀ ਖੱਡਾਂ ਨੇ ਉਹ ਫਿਰ ਜਦੋਂ ਸਤਲੁਜ ਪਾਣੀ ਆਵੇ ਤਾਂ ਕੋਈ ਬਹੁਤਾ ਨੁਕਸਾਨ ਨਾ ਹੋਵੇ ਸਾਰੀ ਪ੍ਰਸ਼ਾਸਨ ਨੇ ਸਾਰੀ ਨਜ਼ਰ ਪਾਈ ਰੱਖੀ ਹੈ ਕੋਈ ਕੰਬਲਾ ਅੰਗੇ ਲੋੜ ਨਹੀਂ ਆਸੀ ਰਹੀ ਹੈ ਧੰਨਵਾਦ ਜੀ